ਧਰ ਜੀਅੜੇ ਇੱਕ ਟੇਕ ਤੂੰ। ਹੇ ਮੇਰੀਏ ਜਿੰਦੇ, ਇੱਕ ਤੇ ਭਰੋਸਾ ਰੱਖ, ਇੱਕ ਤੇ ਆਸਰਾ ਰੱਖ, ਦੁਨੀਆ ਦੇ ਹੋਰ ਆਸਰੇ ਛੱਡ ਦੇ। ਲਾਹ ਪਡਾਨੀ ਆਸ, ਹੋਰ ਜਿੰਨੀਆਂ ਵੀ ਤੂੰ ਆਸਾਂ ਰੱਖ ਕੇ ਬੈਠਾ ਨਾ, ਇਹਨਾਂ ਨੂੰ ਛੱਡ ਦੇ। ਉਹ ਤੇਰੀ ਇੱਛਾ ਨਹੀਂ ਪੂਰੀਆਂ ਕਰਨ ਵਾਲੇ ਹੈਗੇ ਜਿਨ੍ਹਾਂ ਤੇ ਤੂੰ ਆਸਾਂ ਰੱਖੀਆਂ ਨੇ। ਉਹ ਤੇ ਆਪ ਰੱਬ ਦੇ ਪਾਸੋਂ ਮੰਗਦੇ ਨੇ, ਰੱਬ ਤੋਂ ਮੰਗਦੇ ਨੇ, ਤੇ ਤੂੰ ਸਿੱਧਾ ਰੱਬ ਤੋਂ ਮੰਗਣਾ। ਕਿਉਂਕਿ ਹੁਣ ਜਿਹੜੇ ਲੋਕ ਵਹਿਮਾਂ ਦੇ ਵਿੱਚ, ਪਖੰਡਾਂ ਦੇ ਵਿੱਚ, ਭਰਮਾਂ ਦੇ ਵਿੱਚ ਆ ਜਾਂਦੇ ਨੇ, ਪੈ ਜਾਂਦੇ ਨੇ, ਉਹਨਾਂ ਨੂੰ ਇਹੀ ਅਹਿਸਾਸ ਹੋਣਾ ਚਾਹੀਦਾ ਹੈ ਕਿ ਭਾਈ ਅਸੀਂ ਇਹਨਾਂ ਵਹਿਮਾਂ ਭਰਮਾਂ ਦੇ ਵਿੱਚ ਨਹੀਂ ਪੈਣਾ। ਸਾਡੇ ਪਾਸ ਜਾਗਤ ਜੋਤ ਹੈ, ਸਾਡੇ ਪਾਸ ਜੁਗੋ ਜੁਗ ਅਟਲ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਹਨ। ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਹਰ ਇੱਕ ਦੀਆਂ ਝੋਲੀਆਂ ਭਰਦੇ ਨੇ। ਕਿਉਂ? ਕਿਉਂਕਿ ਸਮੁੱਚੀ ਮਨੁੱਖਤਾ ਦੇ ਗੁਰੂ ਨੇ। ਤੇ ਜਦੋਂ ਸਮੁੱਚੀ ਮਨੁੱਖਤਾ ਦੇ ਗੁਰੂ ਨੇ ਤੇ ਭਾਈ ਉਹ ਤੇਰੀਆਂ ਝੋਲੀਆਂ ਕਿਵੇਂ ਖਾਲੀ ਕਰਕੇ ਭੇਜੇਗਾ? ਉਹ ਭਰ ਕੇ ਭੇਜੇਗਾ, ਤੂੰ ਆ ਤੇ ਸਹੀ। ਬਸ ਮਨੁੱਖ ਆਉਣਾ ਹੀ ਨਹੀਂ ਚਾਹੁੰਦਾ, ਮਨੁੱਖ ਦੂਰੀਆਂ ਬਣਾ ਕੇ ਗੁਰੂ ਤੋਂ ਰੱਖਦਾ, ਇਸੇ ਕਰਕੇ ਗੁਰੂ ਤੋਂ ਟੁੱਟਾ ਰਹਿੰਦਾ ਹੈ। ਤੇ ਆਪਾਂ ਕਈ ਵਾਰ ਇਹ ਵਿਚਾਰ ਕੀਤੀ ਹੈ ਕਿ ਜੇਕਰ ਸਾਡਾ ਸੱਚਮੁੱਚ ਗੁਰੂ ਤੇ ਭਰੋਸਾ ਬਣ ਜਾਵੇ ਨਾ, ਤੇ ਸੁਭਾਵਿਕ ਹੈ, ਮਹਾਰਾਜ ਜੀ ਕਹਿੰਦੇ ਭਾਈ ਜੇ ਸਤਿਗੁਰ ਸਿਮਰੰਥ ਰਿੱਧ ਸਿੱਧ ਨਵ ਨਿੱਧ ਪਾਵੈ। ਭੱਟ ਸਾਹਿਬਾਨਾਂ ਦੇ ਬਚਨ ਨੇ, ਕਹਿੰਦੇ ਜਦੋਂ ਸਤਿਗੁਰੂ ਨੂੰ ਸਿਮਰਦੇ ਆਣਾ, ਸਤਿਗੁਰੂ ਨੂੰ ਆਰਾਧਦੇ ਹਾਂ, ਗੁਰੂ ਦੇ ਬਚਨਾਂ ਨੂੰ ਹਿਰਦੇ ਅੰਦਰ ਲੈ ਕੇ ਆਉਨੇ ਹਾਂ, ਤੇ ਆਪਣੇ ਆਪ ਹੀ ਨੌ ਨਿਧੀਆਂ ਤੇ ਅਠਾਰਾਂ ਸਿੱਧੀਆਂ ਹੋ ਜਾਂਦੀਆਂ ਨੇ। ਭੱਟ ਸਾਹਿਬਾਨਾਂ ਦੇ ਬਚਨ ਨੇ, ਜੇ ਸਤਿਗੁਰ ਸਿਮਰੰਥ ਰਿੱਧ ਸਿੱਧ ਨਵ ਨਿੱਧ ਪਾਵੈ। ਕਹਿੰਦੇ ਭਾਈ ਰਿੱਧੀਆਂ ਸਿੱਧੀਆਂ ਨੌ ਨਿਧੀਆਂ ਤੇਰੇ ਘਰ ਦੇ ਅੰਦਰ ਭਰਪੂਰ ਹੋ ਜਾਣਗੀਆਂ, ਪਰ ਕਰਨਾ ਕੀ ਪਵੇਗਾ? ਗੁਰੂ ਨੂੰ ਸਿਮਰ, ਗੁਰੂ ਨੂੰ ਆਰਾਧ। ਇੱਥੇ ਅਸੀਂ ਘਾਟ ਖਾ ਗਏ, ਸਾਨੂੰ ਇਦਾਂ ਲੱਗਾ ਕਿ ਨਹੀਂ ਗੁਰੂ ਸਾਡੀ ਇੱਛਾ ਨਹੀਂ ਪੂਰੀ ਕਰ ਸਕਦਾ, ਅਸੀਂ ਹੋਰਾਂ ਤੇ ਆਸਰੇ ਰੱਖ ਕੇ ਬੈਠ ਗਏ। ਮਹਾਰਾਜ ਜੀ ਦੇ ਪਾਵਨ ਬਚਨ ਪੜ੍ਹ ਰਹੇ ਹਾਂ, ਮਾਲਕ ਜੀ ਕਹਿ ਰਹੇ ਨੇ ਸਭ ਉੱਪਰ ਪਾਰ ਬ੍ਰਹਮ ਦਾਤਾਰ। ਗੁਰੂ ਅਰਜਨ ਪਾਤਸ਼ਾਹ ਜੀ ਮਹਾਰਾਜ ਜੀ ਦੇ ਆਪਾਂ ਬਚਨ ਪੜ੍ਹਦੇ ਹਾਂ। ਹਜ਼ੂਰ ਕਹਿੰਦੇ ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ।
ਜਦੋਂ ਅਸੀਂ ਗੁਰੂ ਸਾਹਿਬਾਨਾਂ ਦੀ ਪਾਵਨ ਬਚਨ ਪੜ੍ਹਦੇ ਹਾਂ, ਬਾਣੀ ਪੜ੍ਹਦੇ ਹਾਂ, ਤੇ ਗੁਰੂ ਸਾਹਿਬਾਨਾਂ ਨੇ ਸਾਨੂੰ ਬਹੁਤ ਹੀ ਸਿੱਧੇ ਸਪਸ਼ਟ ਸ਼ਬਦਾਂ ਦੇ ਵਿੱਚ ਸਮਝਾ ਦਿੱਤਾ ਕਿ ਪਿਆਰਿਆ, ਜੇ ਭਰੋਸਾ ਰੱਖਣਾ ਹੈ ਤੇ ਆਪਣੇ ਗੁਰੂ ਤੇ ਰੱਖ, ਇਹਨਾਂ ਤੋਂ ਉੱਪਰ ਕੋਈ ਨਹੀਂ ਹੈ, ਇਹ ਸਭ ਤੋਂ ਉੱਪਰ ਨੇ, ਸਭ ਤੋਂ ਸ੍ਰੇਸ਼ਟ ਹੈ। ਤੂੰ ਉੱਪਰ ਦੇ ਨਾਲ ਸਾਂਢ ਪਾ, ਜਿਹੜਾ ਸਭ ਤੋਂ ਮਹਾਨ ਹੈ, ਕਦੀ ਖਤਮ ਹੋਣ ਵਾਲਾ ਨਹੀਂ ਹੈ, ਕਦੀ ਵੀ ਇਸ ਦੁਨੀਆ ਨੂੰ ਉਹ ਛੱਡ ਕਰਕੇ ਜਾਣ ਵਾਲਾ ਨਹੀਂ ਹੈ, ਕਿਉਂਕਿ ਉਹਦਾ ਸਭ ਕੁਝ ਸਾਜਿਆ ਹੈ ਤੇ ਉਹ ਅੰਦਰ ਆਪ ਸਮਾਇਆ ਹੋਇਆ ਹੈ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਤੇ ਉਸ ਮਾਲਕ ਅੱਗੇ ਇਹੀ ਅਰਦਾਸ ਕਰਨੀ ਹੈ, ਸਮਰੱਥ ਗੁਰੂ ਸਿਰ ਹੱਥ ਧਰਿਓ। ਹੇ ਸਮਰੱਥ ਗੁਰੂ ਕਿਰਪਾ ਕਰ, ਤੂੰ ਸਮਰੱਥਾ ਵਾਲਾ ਹੈ, ਤੂੰ ਤਾਕਤ ਵਾਲਾ ਹੈ, ਤੂੰ ਬਲ ਵਾਲਾ ਹੈ, ਕਿਰਪਾ ਕਰ ਮੇਰੇ ਸਿਰ ਦੇ ਉੱਪਰ ਵੀ ਹੱਥ ਰੱਖ ਦੇ। ਸਮਰੱਥ ਗੁਰੂ ਸਿਰ ਹੱਥ ਧਰਿਓ, ਗੁਰ ਕੀਨੀ ਕਿਰਪਾ ਹਰ ਨਾਮ ਦਿਓ, ਜਿਸ ਦੇਖ ਚਰਨ ਅਗਨ ਹਰਿਓ। ਗੁਰੂ ਕਿਰਪਾ ਜਦੋਂ ਕਰੇਗਾ ਤੇ ਭਲਿਆ ਤੇਰੇ ਜੀਵਨ ਦੇ ਜਿਹੜੇ ਦੁੱਖ ਨੇ, ਜਿਹੜੇ ਤੇਰੇ ਜੀਵਨ ਦੇ ਅੰਦਰ ਤਕਲੀਫਾਂ ਨੇ, ਉਹ ਮਾਲਕ ਆਪਣੇ ਆਪ ਹੀ ਖਤਮ ਕਰ ਦੇਵੇਗਾ। ਪਰ ਤੂੰ ਆਪਣੇ ਗੁਰੂ ਤੇ ਭਰੋਸਾ ਰੱਖੇਗਾ, ਵਿਸ਼ਵਾਸ ਰੱਖੇਗਾ ਤਾਂ ਹੋਵੇਗਾ। ਜਿੰਨੀ ਦੇਰ ਤੱਕ ਭਰੋਸਾ ਨਹੀਂ ਨਾ ਬਣਦਾ, ਓਨੀ ਦੇਰ ਤੱਕ ਤੇਰਾ ਕੁਝ ਵੀ ਸੌਰਨ ਵਾਲਾ ਨਹੀਂ ਹੈ। ਡਾਕਟਰ ਤੋਂ ਇਲਾਜ ਕਰਾਉਣ ਤਾਂ ਜਾਂਦੇ ਹਾਂ ਕਿਉਂਕਿ ਭਰੋਸਾ ਹੈ। ਕੰਨ ਦਰਦ ਹੋਵੇ, ਦੰਦ ਦਰਦ ਹੋਵੇ, ਪੇਟ ਦੇ ਵਿੱਚ ਕੋਈ ਤਕਲੀਫ ਪੈ ਜਾਵੇ, ਅੱਖ ਦੇ ਵਿੱਚ ਕੋਈ ਤਕਲੀਫ ਪੈ ਜਾਵੇ, ਅਸੀਂ ਡਾਕਟਰ ਤੋਂ ਜਾਂਦੇ ਹਾਂ, ਪਰ ਕਿਹੜੇ ਕੋਲ? ਜਿਹਦੇ ਤੇ ਸਾਨੂੰ ਭਰੋਸਾ ਹੈ। ਕੋਈ ਲੱਖ ਵਾਰ ਕਹੀ ਜਾਵੇ ਕਿ ਫਲਾਨਾ ਡਾਕਟਰ ਬੜਾ ਵਧੀਆ ਹੈ, ਉਹਦੇ ਕੋਲੇ ਚਲਾ ਜਾ, ਅਸੀਂ ਨਹੀਂ ਜਾਂਦੇ, ਕਿਉਂਕਿ ਸਾਨੂੰ ਆਪਣੇ ਹੀ ਡਾਕਟਰ ਤੇ ਭਰੋਸਾ ਹੈ ਜਿਹਦੇ ਤੋਂ ਅਸੀਂ ਜਾ ਰਹੇ ਹਾਂ। ਪਹਿਲਾਂ ਸਾਡੇ ਪਰਿਵਾਰ ਦੇ ਵੱਡੇ ਮੈਂਬਰ ਜਾਂਦੇ ਸਨ, ਅਸੀਂ ਵੀ ਹੁਣ ਉਹਨਾਂ ਕੋਲੇ ਜਾ ਰਹੇ ਹਾਂ। ਤੇ ਗੁਰੂ ਸਾਡਾ ਇੱਕ ਵੱਡਾ ਡਾਕਟਰ ਹੈ ਜਿਹੜਾ ਸਾਡੇ ਜੀਵਨ ਦੇ ਅੰਦਰੋਂ ਬੁਰਾਈਆਂ ਕੱਢਦਾ ਹੈ, ਔਗਣਾਂ ਨੂੰ ਖਤਮ ਕਰਦਾ ਹੈ, ਸਾਡੇ ਕਿਲਬਖਾਂ ਨੂੰ ਖਤਮ ਕਰਨ ਵਾਲਾ ਹੈ, ਸਾਡੇ ਤਿਮਰ ਖਤਮ ਕਰਨ ਵਾਲਾ ਹੈ। ਇਸ ਕਰਕੇ ਪਿਆਰਿਆ, ਆਪਣੇ ਗੁਰੂ ਤੇ ਭਰੋਸਾ ਰੱਖ, ਗੁਰੂ ਤੇ ਵਿਸ਼ਵਾਸ ਰੱਖ, ਉਹ ਤੇਰੇ ਸਾਰੇ ਹੀ ਕਾਰਜ ਸਵਾਰ ਦੇਵੇਗਾ, ਪੂਰੇ ਕਰ ਦੇਵੇਗਾ। ਮਾਲਕ ਜੀ ਸਮਝਾ ਰਹੇ ਨੇ, ਸਭ ਉੱਪਰ ਪਾਰ ਬ੍ਰਹਮ ਦਾਤਾਰ, ਤੇਰੀ ਟੇਕ ਤੇਰਾ ਆਧਾਰ। ਤੇਰੀ ਟੇਕ ਤੇਰਾ ਆਧਾਰ, ਤੇਰੇ ਤੇ ਟੇਕ ਹੈ, ਤੈਨੂੰ ਜੀਵਨ ਦਾ ਆਧਾਰ ਮੰਨਿਆ ਹੋਇਆ ਹੈ। ਇਸੇ ਕਰਕੇ ਹੀ ਮੇਰੇ ਜੀਵਨ ਦੇ ਅੰਦਰ ਗੁਣ ਹਨ, ਸਤ ਸੰਤੋਖ ਹੈ, ਮੇਰੇ ਜੀਵਨ ਦੇ ਅੰਦਰ ਸਮਰੱਥਾ ਹੈ ਕਿ ਮੈਂ ਹਰ ਇੱਕ ਦਾ ਭਲਾ ਕਰਾਂਗਾ, ਚੰਗਾ ਸੋਚਾਂਗਾ, ਹਰ ਇੱਕ ਦੇ ਨਾਲ ਮੈਂ ਲੋੜ ਪੈਣ ਤੇ ਮੁਸੀਬਤ ਦੇ ਨਾਲ ਖੜ ਜਾਵਾਂਗਾ, ਕਿਉਂਕਿ ਮੇਰੇ ਗੁਰੂ ਨੇ ਮੈਨੂੰ ਸਮਝਾ ਦਿੱਤਾ ਹੈ ਕਿ ਭਲਿਆ, ਆਪਣੇ ਜੀਵਨ ਦੇ ਅੰਦਰ ਕੋਈ ਵੀ ਗਲਤ ਕੰਮ ਨਾ ਕਰੀ।